ਸਕਿੰਟਾਂ ਵਿੱਚ।
ਇਹ ਸਾਦਕ ਦਾ ਪਤਾ ਲੱਗਿਆ ਵੀ ਸਾਨੂੰ, ਸਾਦਕ ਦੇ ਏਰੀਏ ਦਾ ਰਹਿਣ ਵਾਲਾ ਹੈ ਤੇ ਇਹਦੀ ਇੱਥੇ ਇੰਸਟਾਗ੍ਰਾਮ ਤਸਦੀਕ ਕਰ ਲਈ ਤੇ ਅਸੀਂ ਇਹਨੂੰ ਫੜ ਕੇ ਤੇ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਇਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਦਾ ਰਹਿਣ ਵਾਲਾ ਹੈ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਅੱਜ ਕੱਲ ਬਦਮਾਸ਼ੀ ਦੀਆਂ ਪੋਸਟਾਂ ਪਾਉਣੀਆਂ ਆਮ ਗੱਲ ਹੋ ਗਈ ਹੈ। ਸੋਸ਼ਲ ਮੀਡੀਆ ਤੇ ਇਹ ਪੋਸਟਾਂ ਇੰਨੀਆਂ ਵਾਇਰਲ ਹੁੰਦੀਆਂ ਤੇ ਫਿਰ ਪੁਲਿਸ ਨੂੰ ਪਤਾ ਲੱਗਦਾ ਤੇ ਫਿਰ ਪੁਲਿਸ ਉਸ ਦੀ ਆਈਡੀ ਕੱਢਦੀ ਆ, ਉਸ ਦੀ ਸ਼ਨਾਖਤ ਕਰਦੀ ਆ, ਪਰਚਾ ਕਰਦੀ ਆ ਤੇ ਗ੍ਰਿਫਤਾਰ ਕਰਦੀ। ਤਾਜ਼ਾ ਪੋਸਟ ਇੱਕ ਪੋਲੂ ਬ/ਦਮਾ/ਸ਼ ਨੇ ਪਾਈ ਆ। ਇੰਸਟਾਗ੍ਰਾਮ ਤੇ ਪਾਈ ਗਈ ਇਸ ਪੋਸਟ ਵਿੱਚ ਉਸਨੇ ਆਪਣੀ ਰੇਟ ਲਿਸਟ ਜਾਰੀ ਕੀਤੀ ਆ ਕਿ ਬੰਦੇ ਕੁੱਟਣ ਦੇ, ਬੰਦੇ ਮਾਰਨ ਦੇ, ਲੱਤਾਂ ਤੋੜਨ ਦੇ ਕਿੰਨੇ ਪੈਸੇ ਲੈਂਦਾ। ਪੋਲੂ ਬ/ਦਮਾ/ਸ਼ ਵੱਲੋਂ ਜਿਹੜੀ ਇਹ ਪੋਸਟ ਪਾਈ ਗਈ ਆ, ਉਸ ਵਿੱਚ ਲਿਖਿਆ ਗਿਆ ਹੈ ਕਿ ਬੰਦੇ ਕੁੱਟਣ ਲਈ ਸੰਪਰਕ ਕੀਤਾ ਜਾਵੇ, ਧਮਕਾਉਣ ਲਈ ਪੰਜ ਸੌ ਰੁਪਏ, ਹੱਡ ਪੈਰ ਤੋੜਨ ਲਈ ਅੱਠ ਸੌ ਰੁਪਏ, ਜਾਨ ਤੋਂ ਮਾਰਨ ਲਈ ਦੋ ਹਜ਼ਾਰ ਰੁਪਏ। ਤੇ ਇਸ ਪੋਸਟ ਦੇ ਵਿੱਚ ਹੋਰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣੀਆਂ, ਉਹ ਵੀ ਲਿਖੀਆਂ ਗਈਆਂ। ਉਸ ਵਿੱਚ ਲਿਖਿਆ ਗਿਆ ਹੈ ਕਿ ਅਸੀਂ ਮਾੜੇ ਬੰਦੇ ਤੇ ਹੱਥ ਨਹੀਂ ਚੱਕਦੇ, ਪੈਸੇ ਕੰਮ ਹੋਣ ਤੋਂ ਬਾਅਦ, ਤਲਵਾਰਾਂ, ਬੰਦੂਕਾਂ ਤੇ ਹੋਰ ਹਥਿਆਰ ਸਾਡੇ ਹੋਣਗੇ। ਨੋਟ ਦਿੱਤਾ ਗਿਆ ਹੈ ਇਸ ਪੋਸਟ ਦੇ ਵਿੱਚ ਕਿ ਇੱਥੇ ਲੋਕਾਂ ਨੂੰ ਤਸੱਲੀ ਨਾਲ ਕੁੱਟਿਆ ਜਾਂਦਾ ਹੈ। ਇਹ ਪੋਸਟ ਪੈਣ ਤੋਂ ਬਾਅਦ Faridkot ਪੁਲਿਸ ਦੇ ਵਿੱਚ ਇੱਕ ਵਾਰ ਤਰਥੱਲੀ ਮੱਚੀ ਤੇ ਉਹਨਾਂ ਨੇ ਇੰਸਟਾਗ੍ਰਾਮ ਦੀ ਇਸ ਆਈਡੀ ਨੂੰ, ਉਸ ਦੀ ਇਸ ਆਈਡੀ ਨੂੰ ਸ਼ਨਾਖਤ ਕਰ ਲਿਆ। ਹੁਣ ਜਿਹੜੀ ਇਹ ਪੋਸਟ ਉਸਨੇ ਬੰਦੇ ਕੁੱਟਣ ਵਾਲੀ ਪਾਈ ਸੀ, ਇਹ ਪੋਸਟ ਤਾਂ ਉਸ ਦੀ ਆਈਡੀ ਤੋਂ ਡਿਲੀਟ ਹੋ ਗਈ ਆ, ਪਰ ਉਸ ਦੀ ਆਈਡੀ ਹਲੇ ਵੀ ਬਰਕਰਾਰ ਆ। ਉਸ ਦੀਆਂ ਬਾਕੀ ਪੋਸਟਾਂ ਇਸ ਆਈਡੀ ਤੇ, ਉਸ ਦੀ ਪੋਲੂ ਡੋਟ ਛੱਬੀ ਜਿਹੜੀ ਆਈਡੀ ਆ, ਇਸ ਆਈਡੀ ਤੇ ਬਾਕੀ ਉਸ ਦੀਆਂ ਪੋਸਟਾਂ ਜਿਉਂ ਦੀਆਂ ਤਿਉਂ ਬਰਕਰਾਰ ਹੈ। ਇਸ ਸਾਰੇ ਮਾਮਲੇ ਤੇ ਜਦੋਂ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਹਰਬੰਸ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਨੂੰ ਕਾਫੀ ਗੰਭੀਰਤਾ ਨਾਲ ਲਿਆ ਹੈ। ਉਹਨਾਂ ਦੱਸਿਆ ਕਿ ਪਹਿਲਾਂ ਵੀ ਦੋ ਚਾਰ ਪੋਸਟਾਂ ਇਸ ਤਰ੍ਹਾਂ ਦੀਆਂ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਈਆਂ ਸੀ ਤੇ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਸੀ, ਪਰਚੇ ਦਰਜ ਕੀਤੇ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਹੁਣ ਇਸ ਮਾਮਲੇ ਵਿੱਚ ਵੀ ਇਸ ਪੋਲੂ ਨਾਂ ਦੇ ਨੌਜਵਾਨ ਦੀ ਸ਼ਨਾਖਤ ਕਰ ਲਈ ਗਈ ਆ। ਉਹ ਸਾਦਕ ਏਰੀਏ ਦੇ ਨਾਲ ਸੰਬੰਧਿਤ ਆ ਤੇ ਉਸ ਦੀ ਇੰਸਟਾਗ੍ਰਾਮ ਆਈਡੀ ਤੋਂ ਉਸ ਦੀਆਂ ਜੋ ਵੀਡੀਓ ਪਾਈਆਂ ਗਈਆਂ, ਉਸ ਦੀ ਹੁਣ ਸਾਈਬਰ ਸੈੱਲ ਦੇ ਰਾਹੀਂ ਸਾਰੀ ਡਿਟੇਲ ਕਢਾਈ ਜਾ ਰਹੀ ਹੈ ਤਾਂ ਕਿ ਉਸ ਤੇ ਬਣਦੀ ਕਾਰਵਾਈ ਕੀਤੀ ਜਾ ਸਕੇ। ਆਓ ਇਸ ਮਾਮਲੇ ਵਿੱਚ ਸੁਣਦੇ ਹਾਂ ਕੀ ਕਹਿੰਦੇ ਨੇ ਸੀਆਈਏ ਸਟਾਫ Faridkot ਦੇ ਇੰਚਾਰਜ ਸਰਦਾਰ ਹਰਬੰਸ ਸਿੰਘ।
ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਰੇਟ ਲਿਸਟ ਜਾਰੀ ਕੀਤੀ ਗਈ ਹੈ ਬੰਦਾ ਕੁੱਟਣ ਤੋਂ ਲੈ ਕੇ ਬੰਦਾ ਮਾਰਨ ਤੱਕ। ਸਰ, ਉਸ ਨੂੰ ਲੈ ਕੇ ਪੁਲਿਸ ਕਿਸ ਤਰ੍ਹਾਂ ਦੀ ਕਰ ਰਹੀ
ਵੀਡੀਓ ਉਹ ਸਾਡੇ ਉਹ ਧਿਆਨ ਦੇ ਵਿੱਚ ਆ ਗਈ ਹੈ, ਵੀਡੀਓ ਵੀਡੀਓ ਵੀ ਵੇਖ ਲਈ ਹੈ ਮੈਂ। ਉਸ ਟੈਕਨੀਕਲ ਸੈੱਲ ਦੀ ਮਦਦ ਨਾਲ ਉਹ ਬੰਦੇ ਨੂੰ ਟ੍ਰੇਸ ਕਰਕੇ ਜਲਦੀ ਤੋਂ ਜਲਦੀ ਬਣਦੀ ਕਾਰਵਾਈ ਕਰਾਂਗੇ।
ਹੈ? ਸਰ, ਪਤਾ ਲੱਗਿਆ ਕਿ ਇਹ ਵਿਅਕਤੀ ਕੌਣ ਹੈ ਜਾਂ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਸਾਦਕ ਦਾ ਪਤਾ ਲੱਗਿਆ ਵੀ ਸਾਨੂੰ, ਸਾਦਕ ਦੇ ਏਰੀਏ ਦਾ ਰਹਿਣ ਵਾਲਾ ਹੈ ਤੇ ਇਹਦੀ ਇੱਥੇ ਇੰਸਟਾਗ੍ਰਾਮ ਤਸਦੀਕ ਕਰ ਲਈ ਤੇ ਇਸ ਨੂੰ ਫੜ ਕੇ ਤੇ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਇਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਜਵਾਕਾਂ ਨੂੰ ਜਾਂ ਕਹੀਏ ਕਿ ਸ਼ਰਾਰਤੀ ਅਨਸਰਾਂ ਨੂੰ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਮਤਲਬ ਸਖਤੀ
ਉਹਦੇ ਵਿੱਚ ਇਹ ਸੀਗਾ ਜੀ, ਪਹਿਲਾਂ ਵੀ ਇੱਕ ਦੋ ਵੀਡੀਓ ਵਾਇਰਲ ਹੋਈਆਂ ਸੀਗੀਆਂ। ਅਸੀਂ ਪਹਿਲਾਂ ਵੀ ਪਰਚਾ ਰਜਿਸਟਰ ਕੀਤਾ ਸਦਰ ਥਾਣੇ ਦੇ ਵਿੱਚ, ਡੇਢ ਨੰਬਰ ਐਫ ਆਈ ਆਰ ਦਰਜ ਹੋਈ ਹੈ ਜਿਹਦੇ ਬੰਦੇ ਨੇ ਵੀਡੀਓ ਵਾਇਰਲ ਕੀਤੀਆਂ ਸੀਗੀਆਂ। ਇਹਨਾਂ ਦੇ ਖਿਲਾਫ ਵੀ ਇਸ ਪ- ਪਰਚਾ ਦਰਜ ਕਰਕੇ ਬਣਦੀ ਕਾਰਵਾਈ ਕਰਾਂਗੇ। ਇਸੇ ਇਹੋ ਜਿਹੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੰਨ ਨਹੀਂ ਚੁੱਕਣ ਦੇਵਾਂਗੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।